ਦਲਾਲ ਬੈਠੇ ਨੇ ਲੁਧਿਆਣੇ ਦੇ ਵਿੱਚ, ਪੱਤਰਕਾਰੀ ਦੇ ਭੇਸ ਦੇ ਵਿੱਚ ਵੀ, ਉਹ ਸਾਨੂੰ ਸੁਨੇਹੇ ਲਗਾਉਂਦੇ ਨੇ ਕਿ ਹਾਂਜੀ ਤੁਹਾਡੀ ਮੀਟਿੰਗ ਕਰਵਾ ਦਿੰਦੇ ਆ। ਲੋਕਾਂ ਦੀਆਂ ਜਾਨਾਂ ਦੇ ਸੌਦੇ ਹੁੰਦੇ ਹੁੰਦੇ ਨੇ। ਇਹ ਕੰਮ ਤੁਸੀਂ ਕਰ ਸਕਦੇ ਹੋਵੋਗੇ ਜਾਂ ਪਹਿਲਾਂ ਜਿਹੜੇ ਤੁਹਾਡੇ ਰੰਗ ਦੇ ਵਿੱਚ ਰੰਗੇ ਗਏ ਉਹ ਕਰ ਲੈਂਦੇ ਹੋਣਗੇ, ਪਰ ਤੁਹਾਡਾ ਵਾਹ ਹੁਣ ਪੰਜਾਬ ਨਾਲ ਪੈ ਗਿਆ। ਜਿਹੜੀਆਂ ਮੇਨ ਸੜਕਾਂ ਨੇ ਉੱਥੇ ਹਰ ਇੱਕ ਜ਼ਿਲ੍ਹੇ ਤੋਂ ਆਉਣ ਵਾਲੀਆਂ ਟੀਮਾਂ ਦੇ ਲਈ ਨਾਕੇ ਲਗਾਏ ਜਾਣਗੇ, ਚਾਹੇ ਉਹ ਮੋਗਾ ਫਿਰੋਜ਼ਪੁਰ ਰੋਡ ਹੈ, ਚਾਹੇ ਮੁੱਲਾਂਪੁਰ ਤੋਂ ਇੱਧਰ ਨੂੰ ਲੁਧਿਆਣੇ ਵੱਲ ਨੂੰ ਆਉਂਦੇ ਹੋਏ ਬੱਦੋਵਾਲਾ ਹੈਗਾ, ਚਾਹੇ ਕਿੱਲੀ ਚਾਹਲਾਂ ਹੈਗਾ, ਚਾਹੇ ਡਬਰੂ ਵਾਲਾ ਪੁਲ ਦਾ ਟੋਟਾ ਹੈਗਾ। ਜਿੱਥੇ ਜਿੱਥੇ ਗੱਡੀਆਂ ਰੋਕੀਆਂ ਜਾ ਸਕੀਆਂ ਉੱਥੇ ਰੋਕੂਗੀ ਪੁਲਿਸ। ਸੋ ਭਰਾਵੋ, ਸਾਰਿਆਂ ਨੂੰ ਬੇਨਤੀ ਹੈ ਕਿ ਆਪੋ ਆਪਣਾ ਤੁਸੀਂ ਦੇਖਣਾ ਕਿ ਕਿਹੜੇ ਹੀਲੇ ਵਸੀਲੇ ਤੁਸੀਂ ਨੇ ਇੱਥੇ ਤੱਕ ਪਹੁੰਚਣਾ ਹੈ, ਕਿਉਂਕਿ ਸਰਕਾਰ ਉਹਨਾਂ ਵੱਲ ਖੜ ਕੇ ਉੱਪਰੋਂ ਆਦੇਸ਼ ਆ ਚੁੱਕੇ ਨੇ ਪੁਲਿਸ ਨੂੰ ਵੀ, ਪ੍ਰਸ਼ਾਸਨ ਨੂੰ ਵੀ ਕਿ ਇਸ ਮੋਰਚੇ ਨੂੰ ਤਾਰਪੀਡੋ ਕੀਤਾ ਜਾਵੇ। ਕਾਲੇ ਪਾਣੀ ਦੇ ਮੋਰਚੇ ਦੀ ਟੀਮ ਦੇ ਬਹੁਤੇ ਮੈਂਬਰ ਪਾਸੇ ਹੋ ਗਏ ਨੇ, ਰੂਪੋਸ਼ ਹੋ ਗਏ ਨੇ, ਕਿਉਂਕਿ ਇਹ ਹੋ ਗਿਆ ਕਿ ਹਾਂਜੀ ਫੜੋ ਫੜਾਈ ਸ਼ੁਰੂ ਹੋਊਗੀ। ਬੁੱਢੇ ਦਰਿਆ ਦਾ ਮਸਲਾ ਇੱਕ ਦਿਨ ਦਾ ਮਸਲਾ ਨਹੀਂ ਹੈ, ਇੱਕ ਮਹੀਨੇ ਦਾ ਮਸਲਾ ਨਹੀਂ ਹੈ, ਇੱਕ ਸਾਲ ਦਾ ਮਸਲਾ ਨਹੀਂ ਹੈ। ਪਿਛਲੇ ਚਾਰ ਦਹਾਕੇ ਹੋ ਗਏ ਨੇ ਇਹ ਤਰਾਸਦੀ ਵੱਧਦੀ ਜਾ ਰਹੀ ਹੈ। ਬੁੱਢੇ ਦਰਿਆ ਆਪਣੇ ਆਪ ਦੇ ਵਿੱਚ ਗੰਦਾ ਨਹੀਂ ਹੈਗਾ, ਇਹਨੂੰ ਗੰਦਾ ਕੀਤਾ ਜਾ ਰਿਹਾ, ਵਿੱਚ ਗੰਦਾ ਪਾਣੀ ਸਿੱਟ ਸਿੱਟ ਕੇ ਸੁੱਟਦੇ। ਇਹ ਜਿਹੜਾ ਗੰਦਾ ਪਾਣੀ ਸਿੱਟਣ ਦਾ ਰੁਝਾਨ ਹੈਗਾ ਦਿਨ ਪਰ ਦਿਨ, ਸਾਲ ਦਰ ਸਾਲ ਵੱਧਦਾ ਜਾ ਰਿਹਾ। ਪਿਛਲੇ ਸੱਤ ਅੱਠ ਸਾਲ ਤੋਂ ਸਾਡੀ ਸਾਰੀ ਟੀਮ ਰੌਲਾ ਪਾਉਂਦੇ ਰਹੇ ਆ ਕਿ ਹਰੇਕ ਸਾਲ ਜਾ ਕੇ ਬੁੱਢੇ ਦਰਿਆ ਦੇ ਜਿੱਥੇ ਸਤਲੁਜ ਦੇ ਵਿੱਚ ਮਿਲਾਨ ਹੁੰਦਾ, ਉੱਥੇ ਜਾ ਕੇ ਸਰਕਾਰਾਂ ਨੂੰ ਅਪੀਲ ਕਰਦੇ ਰਹੇ ਆ ਕਿ ਜੀ ਸਰਕਾਰ ਜੀ ਇਸ ਤਰਾਸਦੀ ਨੂੰ ਰੋਕੋ। ਸਰਕਾਰਾਂ ਅਲੱਗ-ਅਲੱਗ ਪਾਰਟੀਆਂ ਦੀਆਂ ਆਉਂਦੀਆਂ ਰਹੀਆਂ, ਪਰ ਕਿਸੇ ਨੇ ਗੌਰ ਨਹੀਂ ਕੀਤੀ। ਹੁਣ ਸਰਕਾਰ ਉਹਨਾਂ ਦੀ ਵੀ ਬਣ ਗਈ ਜਿਹੜੇ ਸਾਡੇ ਨਾਲ ਖੜ ਕੇ ਉਹ ਅਰਦਾਸਾਂ ਕਰਦੇ ਹੁੰਦੇ ਸੀਗੇ।
ਉਹਨਾਂ ਪਿੰਡਾਂ ਦੇ ਵਿੱਚ ਜਾਂਦੇ ਹੁੰਦੇ ਸੀਗੇ ਜੇ ਜਿੱਥੇ ਦੇ ਬੱਚਿਆਂ ਦਾ ਧਰਾਂਗ ਵਾਲੇ ਪਿੰਡ ਜਾਂ ਹੋਰ ਪਿੰਡਾਂ ਦੇ ਵਿੱਚ ਜਾ ਕੇ ਇਸ ਤਰਾਸਦੀ ਨੂੰ ਆਪਦੇ ਅੱਖੀਂ ਦੇਖਦੇ ਹੁੰਦੇ ਸੀਗੇ ਔਰ ਮੌਕੇ ਦੀਆਂ ਸਰਕਾਰਾਂ ਨੂੰ ਕੋਸਦੇ ਹੁੰਦੇ ਸੀਗੇ। ਪਰ ਸੱਤਾ ਹੱਥ ਦੇ ਵਿੱਚ ਆਉਣ ਤੋਂ ਬਾਅਦ ਰੰਗ ਬਦਲ ਜਾਂਦੇ ਹੁੰਦੇ ਨੇ। ਇਹ ਗੱਲ ਬਹੁਤ ਪੁਰਾਣੀ ਰੀਤ ਤੁਰੀ ਆਈ ਹੈ। ਪਹਿਲਾਂ ਵੋਟਾਂ ਦੀ ਲੋੜ ਹੁੰਦੀ ਹੈ ਸੱਤਾ ਦੇ ਵਿੱਚ ਆਉਣ ਤੋਂ ਬਾਅਦ, ਉਸ ਤੋਂ ਬਾਅਦ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਵੋਟਾਂ ਦੀ ਲੋੜ ਨਹੀਂ ਹੁੰਦੀ, ਨੋਟਾਂ ਦੀ ਲੋੜ ਹੁੰਦੀ ਹੈ। ਜਿਹੜੀ ਕਿ ਇਹ ਜਿਹੜੀ ਨੋਟਾਂ ਦੀ ਲੋੜ ਹੈ, ਇਹ ਐਕਟਿਵਿਸਟਾਂ ਤੋਂ ਤਾਂ ਪੂਰੀ ਨਹੀਂ ਹੋਣੀ, ਸਹੀ ਕੰਮ ਕਰਨ ਵਾਲੇ ਤੋਂ ਨਹੀਂ ਪੂਰੀ ਹੋਣੀ। ਜਿਹੜੇ ਗਲਤ ਕੰਮ ਕਰਦੇ ਹੁੰਦੇ ਨੇ, ਲੋਕਾਈ ਦਾ ਘਾਣ ਕਰਦੇ ਹੁੰਦੇ ਨੇ, ਲੋਕਾਂ ਦੀਆਂ ਜਾਨਾਂ ਨਾਲ ਖਿਲਵਾੜ ਕਰਦੇ ਹੁੰਦੇ ਨੇ, ਉਹ ਰੁੱਗਾਂ ਦੇ ਰੁੱਗ ਨੋਟ ਲਿਜਾ ਕੇ ਦਿੰਦੇ ਹੁੰਦੇ ਨੇ, ਚਾਹੇ ਸਰਕਾਰ ਕਿਸੇ ਦੀ ਵੀ ਹੋਵੇ। ਇਹ ਹਿੱਸੇ ਪੈਂਦੇ ਰਹੇ ਨੇ, ਪੈਂਦੇ ਰਹੇ ਸੀ, ਪੈਂਦੇ ਰਹਿਣਗੇ, ਪੈਂਦੇ ਹੈਗੇ ਨੇ। ਹੁਣ ਕਾਲੇ ਪਾਣੀ ਦਾ ਮੋਰਚਾ ਜੂਨ ਮਹੀਨੇ ਤੋਂ ਸ਼ੁਰੂ ਹੋਇਆ ਹੋਇਆ ਸੀਗਾ। ਜੂਨ ਮਹੀਨੇ ਤੋਂ ਲਗਾਤਾਰ ਅਲੱਗ-ਅਲੱਗ ਪੜਾਵਾਂ ਦੇ ਵਿੱਚ ਹੁੰਦਾ ਹੋਇਆ ਮੋਰਚਾ ਇਸ ਸਟੇਜ ਤੇ ਆ ਗਿਆ ਕਿ ਸਰਕਾਰਾਂ ਵੱਲੋਂ ਅਪੀਲਾਂ, ਦਲੀਲਾਂ ਸਭ ਕੁਝ ਖਤਮ ਹੋ ਗਈਆਂ। ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ ਸੀਗੀ ਤੇ ਅਖੀਰ ਤੇ ਆ ਕੇ ਤੇ ਮੋਰਚੇ ਵੱਲੋਂ ਤਿੰਨ ਦਸੰਬਰ ਦੋ ਹਜ਼ਾਰ ਚੌਵੀ ਨੂੰ ਖੁਦ ਬੁੱਢੇ ਦਰਿਆ ਦੇ ਵਿੱਚ ਡਿੱਗਦੇ ਪਾਣੀ, ਜਿਹੜਾ ਡਿੱਗਦਾ ਹੈ ਕਾਲਾ ਪਾਣੀ ਡਾਈਂਗਾਂ ਦਾ, ਉਹਦੇ ਜਿਹੜੇ ਦੋ ਵੱਡੇ ਪੁਆਇੰਟ ਨੇ, ਪੰਜ ਕਰੋੜ ਲੀਟਰ ਇੱਕ ਹੈ, ਚਾਰ ਕਰੋੜ ਲੀਟਰ ਹਰ ਰੋਜ਼ ਦਾ ਜਿਹੜਾ ਡਿੱਗਦਾ ਇੱਕ ਹੈ। ਇਹ ਦੋਨੋਂ ਪੰਦਰਾਂ ਵੀਹ ਮੀਟਰ ਦੀ ਦੂਰੀ ਤੇ ਸਥਿਤ ਨੇ। ਤਿੰਨ ਦਸੰਬਰ ਨੂੰ ਇਹਨਾਂ ਦੋ ਪੁਆਇੰਟਾਂ ਨੂੰ ਬੰਦ ਕਰ punjab ਪੰਜਾਬ ਦੇ ਲੋਕਾਂ ਨੂੰ ਖੁਦ ਬੰਦ ਕਰਨ ਦਾ ਸੱਦਾ ਦਿੱਤਾ ਗਿਆ ਹੋਇਆ। ਪਹਿਲਾਂ ਤਾਂ ਸਰਕਾਰ ਮੂਕ ਦਰਸ਼ਕ ਬਣ ਕੇ ਦੇਖਦੀ ਰਹੀ ਹੈ, ਐਡਮਿਨਿਸਟ੍ਰੇਸ਼ਨ ਦੇਖਦੀ ਰਹੀ ਹੈ ਕਿ ਲੋਕ ਨਹੀਂ ਜੁੜਨਗੇ। ਸਰਕਾਰ ਨੂੰ ਇਹ ਸੀਗਾ ਕਿ ਇਹ ਕਿਹੜਾ ਸਿਆਸਤਦਾਨ ਨੇ, ਇਹਨਾਂ ਮਗਰ ਭੀੜ ਕਿਵੇਂ ਆ ਜੂਗੀ, ਇਹਨਾਂ ਦੇ ਸੱਦੇ ਤੇ ਪੰਜਾਬ ਦੇ ਲੋਕਾਂ ਨੇ ਗੱਲ ਨੂੰ ਅਣਸੁਣੀ ਕਰ ਦੇਣਾ।
ਸਰਕਾਰ ਇਹ ਗੱਲ ਭੁੱਲ ਗਈ ਸੀਗੀ ਕਿ ਪਾਣੀ ਹਰੇਕ ਦੀ ਲੋੜ ਹੈ, ਪਾਣੀ ਪੰਜਾਬ ਦੀ ਲੋੜ ਹੈ। ਪੰਜਾਬ ਕੋਲ ਜਿਹੜਾ ਕੁਦਰਤੀ ਸਰੋਤ ਹੈ ਉਹ ਇਕੱਲਾ ਪਾਣੀ ਹੈ। ਨਾ ਸਾਡੇ ਕੋਲ ਹੀਰੇ ਨੇ, ਨਾ ਮੋਤੀ ਨੇ ਧਰਤੀ ਦੇ ਵਿੱਚ, ਨਾ ਸਾਡੇ ਕੋਲ ਖਣਿਜ ਪਦਾਰਥ ਨੇ, ਸਾਡੇ ਕੋਲ ਇਕੱਲਾ ਪਾਣੀ ਹੈ। ਜੇਕਰ ਪਾਣੀ ਵੀ ਸਾਡਾ ਗੰਧਲਾ ਕਰ ਦਿੱਤਾ ਗਿਆ ਤਾਂ ਸਾਡਾ ਜੀਵਨ ਖਤਮ ਹੈ। cancer, ਬਾਕੀ ਬਿਮਾਰੀਆਂ ਨਾਲ ਘਾਣ ਹੋ ਰਿਹਾ। ਇਸ ਗੱਲ ਨੂੰ ਹੁਣ ਪੂਰੇ ਪੰਜਾਬ ਦੇ ਵਿੱਚ ਹੁੰਗਾਰਾ ਮਿਲ ਰਿਹਾ ਔਰ ਲੋਕਾਂ ਨੇ, ਆਪਾਂ ਪੰਜਾਬੀਆਂ ਨੇ ਇਸ ਗੱਲ ਨੂੰ ਸੀਰੀਅਸਲੀ ਲਿਆ, ਸਾਡੀ ਗੱਲ ਨੂੰ ਸੁਣੀ ਹੈ। ਔਰ ਹੁਣ ਸਰਕਾਰ ਦੇ ਇਸ਼ਾਰੇ ਤੇ ਤਿੰਨ ਦਿਨ ਪਹਿਲਾਂ ਡਾਈਂਗਾਂ ਵਾਲਿਆਂ ਨੇ ਆਪਦੀ ਪ੍ਰੈਸ ਕਾਨਫਰੰਸ ਕੀਤੀ, ਪਹਿਲਾਂ ਨਹੀਂ ਕਦੇ ਕਰ ਲਈ ਸੀਗੀ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਸਾਡੀ ਸਾਰੀ ਟੀਮ ਨੂੰ, ਜਿਵੇਂ ਬਾਈ ਲੱਖੇ ਸਿਧਾਣੇ ਨੂੰ ਵੀ ਮੂਹਰੇ ਕਰਕੇ ਬਲੈਕਮੇਲਰ ਕਿਹਾ ਗਿਆ, ਅਨਪੜ੍ਹ ਕਿਹਾ ਗਿਆ, ਹੋਰ ਬਹੁਤ ਕੁਝ ਕਿਹਾ ਗਿਆ। ਔਰ ਮੁੱਦਾ ਸੀਗਾ ਪੋਲਿਊਸ਼ਨ ਦਾ, ਲੋਕਾਂ ਦੀਆਂ ਜ਼ਿੰਦਗੀਆਂ ਦਾ। ਉਹਨਾਂ ਨੇ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਪੰਜਾਬੀ ਵਰਸਸ ਪ੍ਰਵਾਸੀ। ਜਦੋਂ ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਇੱਕ ਲੱਖ ਲੇਬਰ, ਆਪਣੇ ਕੰਮ ਕਰਨ ਵਾਲੇ ਇੱਕ ਲੱਖ ਬੰਦੇ ਤੁਹਾਡੇ ਸਾਹਮਣੇ ਖੜੇ ਕਰਾਂਗੇ। ਔਰ ਇਹ ਗੱਲ ਕਹਿਣਾ ਛੋਟੀ ਗੱਲ ਨਹੀਂ ਹੈ, ਇਹ ਜਾਣਬੁੱਝ ਕੇ ਕਹਾਈ ਗਈ ਹੈ ਇਹਨਾਂ ਤੋਂ, ਸਰਕਾਰ ਤੋਂ। ਸਰਕਾਰ ਇਸ ਚੀਜ਼ ਨੂੰ ਮੁੱਦਾ ਬਣਾ ਕੇ ਕਿ ਦੋਨਾਂ ਧਿਰਾਂ ਦੇ ਵਿੱਚ ਕਲੈਸ਼ ਹੋਊਗਾ, ਅਪ ਸਾਰੀ ਕਮਾਂਡ ਆਪਦੇ ਹੱਥ 'ਚ ਲੈਣਾ ਚਾਹੁੰਦੀ ਸੀ। ਔਰ ਕੱਲ ਤੋਂ ਉਹ ਕਮਾਂਡ ਸਰਕਾਰ ਨੇ ਪੁਲਿਸ ਦੇ ਰਾਹੀਂ ਆਪਦੇ ਹੱਥ 'ਚ ਲੈ ਲਈ ਹੈ। ਪੁਲਿਸ ਮਹਿਕਮਾ ਇਹ ਕਹਿ ਰਿਹਾ ਜੀ ਕਿ ਇਹਨਾਂ ਵੱਲੋਂ ਸਾਡੇ ਕੋਲ ਸ਼ਿਕਾਇਤ ਆਈ ਹੈ। ਜਿਹੜੀ ਸਾਡੇ ਵੱਲੋਂ ਸ਼ਿਕਾਇਤ ਸੀਗੀ ਟਿੱਬੇ ਥਾਣੇ ਦੇ ਵਿੱਚ ਤੀਹ ਅਗਸਤ ਦੀ, ਹਜੇ ਤੱਕ ਉਹਦੇ ਉੱਤੇ ਕਾਰਵਾਈ ਨਹੀਂ ਹੋਈ। ਇਹਨਾਂ ਦੀ ਸ਼ਿਕਾਇਤ ਇੱਕ ਦਿਨ ਦੇ ਵਿੱਚ ਸਾਰੀ ਪੁਲਿਸ ਫੋਰਸ ਦੀ ਡਿਊਟੀ ਉੱਥੇ ਲਗਾ ਦਿੱਤੀ ਗਈ ਹੈ ਇਹਨਾਂ ਦੀ ਸਿਕਿਉਰਿਟੀ ਵਾਸਤੇ।
ਕਿਉਂ ਬਈ? ਇਹਨਾਂ ਕੋਲ ਜ਼ਿਆਦਾ ਪੈਸੇ ਨੇ, ਸਾਡੇ ਕੋਲ ਪੈਸੇ ਨਹੀਂ ਸੀਗੇ, ਤਾਂ ਕਰਕੇ ਇਹਨਾਂ ਦੀ ਰੱਖਿਆ ਕੀਤੀ ਜਾ ਰਹੀ ਹੈ। ਜਿਹੜਾ ਲੋਕਾਂ ਦੀਆਂ ਜਾਨਾਂ ਨਾਲ ਖਿਲਵਾੜ ਹੁੰਦਾ ਰਿਹਾ ਹੈ ਔਰ ਉਹਦੇ ਲਈ ਬਕਾਇਦਾ ਅਸੀਂ ਨੇ ਜੋ ਕਾਨੂੰਨ ਕਹਿੰਦਾ ਹੈ, ਥਾਣੇ ਦੇ ਵਿੱਚ ਸਭ ਤੋਂ ਪਹਿਲਾਂ ਕੰਪਲੇਂਟ ਕਰੋ, ਸਭ ਤੋਂ ਪਹਿਲਾਂ ਥਾਣੇ ਦੇ ਵਿੱਚ ਕੰਪਲੇਂਟ ਕੀਤੀ, ਬਾਅਦ ਵਿੱਚ ਸੀਪੀ ਸਾਹਿਬ ਨੂੰ ਅਸੀਂ ਨੇ ਮਿਲੇ ਔਰ ਉਹਨਾਂ ਨੂੰ ਰੈਪਰੈਜ਼ੈਂਟੇਸ਼ਨ ਦਿੱਤਾ ਕਿ ਜੀ ਇਹਦੇ ਉੱਤੇ ਐਫ ਆਈ ਆਰ ਲੌਜ ਕਰਨ ਦੇ ਲਈ ਐਸ ਐਚ ਓ ਨੂੰ ਆਰਡਰ ਕਰੋ। ਸੀਪੀ ਸਾਹਿਬ ਕਹਿੰਦੇ ਕਿ ਜੀ ਮੈਂ ਉੱਪਰ ਗੱਲ ਕਰਕੇ ਫਿਰ ਕਾਰਵਾਈ ਕਰਦਾ। ਇਹ ਗੱਲ ਅੱਜ ਦੀ ਨਹੀਂ ਹੈ, ਇਹ ਤੀਹ ਅਗਸਤ ਦੀ ਹੈ। ਅੱਜ ਤੱਕ ਉਸ ਕਾਰਵਾਈ ਨੂੰ ਉਡੀਕ ਰਹੇ ਹਾਂ। ਬੜਾ ਦੁੱਖ ਹੁੰਦਾ ਜਿਹੜਿਆਂ ਨਾਲ ਖੁਦ ਖੜ ਖੜ ਕੇ ਬੁੱਢੇ ਦਰਿਆ ਦੇ ਕੰਢੇ ਤੇ ਬੋਤਲਾਂ ਭਰੀਆਂ ਹੋਣ ਬੁੱਢੇ ਦਰਿਆ ਦੇ ਵਿੱਚੋਂ, ਔਰ ਉਹ ਬੋਤਲਾਂ ਭਰ ਕੇ ਚੰਡੀਗੜ੍ਹ ਲੈ ਕੇ ਜਾਂਦੇ ਹੋਣ ਕਿ ਅਸੀਂ ਮੌਕੇ ਦੇ ਸਰਕਾਰ ਦੇ ਐਮਐਲਏਆਂ ਨੂੰ ਇਹ ਬੋਤਲਾਂ ਦਿਖਾਵਾਂਗੇ। ਜਿਹੜੇ ਬੋਤਲਾਂ ਦਿਖਾਉਣ ਵਾਲੇ ਸੀਗੇ, ਅੱਜ ਤਾਂ ਉਹ ਸੱਤਾ ਦੇ ਵਿੱਚ ਨੇ। ਅੱਜ ਉਹਨਾਂ ਨੂੰ ਸਭ ਕੁਝ ਭੁੱਲ ਗਿਆ, ਸਾਡੇ ਮੁੱਖ ਮੰਤਰੀ ਸਾਹਿਬ ਨੂੰ ਵੀ ਭੁੱਲ ਗਿਆ। ਉਹ ਬਾਈ ਤੇਰੇ ਤੋਂ ਤਾਂ ਬਹੁਤ ਉਮੀਦਾਂ ਸੀ। ਪਹਿਲਾਂ ਵਾਲੇ ਚੋਰ ਸੀ, ਡਾਕੂ ਸੀ, ਲੁਟੇਰੇ ਸੀ, ਸਾਨੂੰ ਵੀ ਪਤਾ ਸੀ, ਸਾਰੇ ਪੰਜਾਬ ਨੂੰ ਪਤਾ ਸੀ, ਪਰ ਤੁਸੀਂ ਤਾਂ ਯਾਰ ਕਾਤਲ ਨਿਕਲੇ, ਸਾਡੀਆਂ ਆਸਾਂ ਦੇ ਕਾਤਲ ਨਿਕਲੇ, ਸਾਡੀਆਂ ਉਮੀਦਾਂ ਦੇ ਕਾਤਲ ਨਿਕਲੇ। ਅਸੀਂ ਕਿੰਨੀਆਂ ਆਸਾਂ ਨਾਲ ਤੁਹਾਨੂੰ ਚੁਣਿਆ ਸੀਗਾ। ਇਹ ਤਾਂ ਗੱਲ ਠੀਕ ਨਹੀਂ ਨਾ। ਹੁਣ ਵਾਰ-ਵਾਰ ਸਾਡੇ ਉੱਤੇ ਪ੍ਰੈਸ਼ਰ ਪੈ ਰਿਹਾ, ਕਦੇ ਕਿਸੇ ਪਾਸਿਓਂ ਕਦੇ ਕਿਸੇ ਪਾਸਿਓਂ, ਕਿ ਹਾਂਜੀ ਇਸ ਜਿਹੜਾ ਕਾਲ ਦਿੱਤੀ ਗਈ ਹੈ ਇਹਨੂੰ ਡਿਲੂਟ ਕੀਤਾ ਜਾਵੇ, ਤੁਸੀਂ ਇੰਨਾ ਸਖਤ ਪ੍ਰੋਗਰਾਮ ਨਾ ਦੇਵੋ। ਹੁਣ ਸਖਤ ਪ੍ਰੋਗਰਾਮ ਨਾ ਦਈਏ ਤਾਂ ਹੋਰ ਕੀ ਹੋਊਗਾ ਬਈ? ਲੋਕਾਂ ਨਾਲ ਗੱਦਾਰੀ ਕਰ ਲਈਏ? ਇਹ ਸਾਡੇ ਕੋਲੋਂ ਤਾਂ ਨਹੀਂ ਹੋਣਾ। ਜਿਹੜਾ ਡਾਈਂਗਾਂ ਵਾਲੇ ਕਹਿ ਰਹੇ ਨੇ ਕਿ ਹਾਂਜੀ ਇਹ ਤਾਂ ਬਲੈਕਮੇਲਰਾਂ ਦਾ ਟੋਲਾ ਹੈਗਾ, ਸਾਡਾ ਇਕੱਲੇ ਇਕੱਲੇ ਦਾ ਲੁਧਿਆਣੇ ਚੋਂ ਰਿਕਾਰਡ ਕੱਢ ਕੇ ਦੇਖ ਲਓ, ਸਾਡੀਆਂ ਇਨਕਮ ਟੈਕਸ ਦੀਆਂ ਰਿਟਰਨਾਂ ਕਢਵਾ ਕੇ ਦੇਖ ਲਓ। ਜੇ ਕੋਈ ਆਰਟੀਆਈ ਦੇ ਵਿੱਚ ਤੁਹਾਡੀਆਂ ਇਨਕਮ ਟੈਕਸ ਦੀਆਂ ਰਿਟਰਨਾਂ ਮੰਗੇ ਨਾ, ਤੁਸੀਂ ਕਹੋਗੇ ਥਰਡ ਪਾਰਟੀ ਇਨਫੋਰਮੇਸ਼ਨ ਹੈ, ਸਾਨੂੰ ਆਬਜੈਕਸ਼ਨ ਹੈ। ਅਸੀਂ ਕਹਿੰਦੇ ਕਿ ਤੁਸੀਂ ਆਰਟੀਆਈ ਐਪਲੀਕੇਸ਼ਨ ਫਾਈਲ ਕਰੋ, ਅਸੀਂ ਲਿਖ ਕੇ ਦੇਵਾਂਗੇ ਕਿ ਸਾਡੀਆਂ ਇਨਕਮ ਟੈਕਸ ਦੀਆਂ ਰਿਟਰਨਾਂ ਜਿੱਥੇ ਮਰਜ਼ੀ ਜਿਹੜਾ ਮਰਜ਼ੀ ਕੋਈ ਲੈ ਲਵੇ। ਜਿਹੜੇ ਜਿਹੜੇ ਮੁੱਦੇ ਅਸੀਂ ਚੱਕੇ ਨੇ, ਉਹਨਾਂ ਉਹਨਾਂ ਮੁੱਦਿਆਂ ਬਾਰੇ ਘੋਖ ਕੱਢ ਕੇ ਦੇਖ ਲੈਣ ਕਿ ਕਿਸ ਲੈਵਲ ਤੱਕ ਗਏ ਨੇ। ਪਰਚੇ ਵੀ ਝੱਲੇ ਨੇ, ਆਪਦੇ ਉੱਤੇ ਹਮਲਾ ਵੀ ਹੋਇਆ, ਉਹ ਵੀ ਝੱਲਿਆ। ਇਸ ਤੋਂ ਬਾਅਦ ਤਾਂ ਮਰਵਾਉਣਾ ਹੀ ਰਹਿ ਗਿਆ। ਹੁਣ ਤਾਂ ਅਗਲੀਆਂ ਗੱਲਾਂ ਕਰਨੀਆਂ ਪੈਣਗੀਆਂ, ਪਰ ਇਹ ਗੱਲ ਜਿਹੜੀ ਚੱਲ ਪਈ ਹੈ ਨਾ, ਇਹ ਸਾਡੇ ਨਾਲ ਖਤਮ ਨਹੀਂ ਹੋਣੀ। ਲੋਕ ਜਾਗ ਪਏ ਨੇ। ਪਾਣੀ ਦਾ ਜਿਹੜੀ ਇੰਪੋਰਟੈਂਸ ਹੈ ਉਹ ਸਭ ਨੂੰ ਪਤਾ ਲੱਗ ਗਈ ਹੈ। ਪਹਿਲਾਂ ਤਾਂ ਅੱਜ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਤੱਕ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਅਬੋਹਰ, ਉਹਨਾਂ ਇਲਾਕਿਆਂ ਨੂੰ ਤਾਂ ਇਹ ਨਹੀਂ ਪਤਾ ਸੀ ਸਾਡੇ ਘਰਾਂ ਦੇ ਵਿੱਚ ਜਿਹੜਾ cancer ਵੱਧਦਾ ਜਾ ਰਿਹਾ ਹੈ ਉਹਦੇ ਲਈ ਕਾਰਨ ਕੀ ਹੈ। ਉਹਨਾਂ ਨੂੰ ਹੁਣ ਪਤਾ ਲੱਗ ਗਿਆ। ਲੋਕ ਜਦੋਂ ਲੋਕਾਂ ਜਾਗਰੂਕ ਹੋ ਜਾਣ ਨਾ, ਉਦੋਂ ਸਰਕਾਰਾਂ ਨੂੰ ਫੈਸਲੇ ਲੈਣੇ ਪੈਂਦੇ ਨੇ, ਕਿਉਂਕਿ ਲੋਕਤੰਤਰ ਹੈ, ਗੱਲ ਸਿਰਾਂ ਦੀ ਗਿਣਤੀ ਨਾਲ ਹੋਣੀ ਹੈ। ਇੱਥੇ ਲੜਾਈ ਕਿਸੇ ਪੋਲਿਟਿਕਸ ਦੀ ਨਹੀਂ ਹੈ। ਲੁਧਿਆਣੇ ਤੋਂ ਅਸੀਂ ਚਾਰ ਬੰਦੇ ਹਾਂ ਇਸ ਕਾਲੇ ਪਾਣੀ ਦੇ ਮੋਰਚੇ ਦੀ ਟੀਮ ਦੇ ਵਿੱਚ, ਚਾਰੋਂ ਦੇ ਚਾਰੇ ਨਾਨ ਪੋਲੀਟੀਕਲ ਆ ਔਰ ਕੋਈ ਪੋਲੀਟੀਕਲ ਐਂਬੀਸ਼ੀਅਸ ਵੀ ਨਹੀਂ ਹੈ, ਔਰ ਤਹੱਈਆ ਕਰਕੇ ਤੁਰੇ ਆ ਕਿ ਇਸ ਮੋਰਚੇ ਦੇ ਵਿੱਚੋਂ ਜਿਹੜਾ ਫੈਸਲਾ ਇੱਕ ਵਾਰ ਹੋ ਗਿਆ ਉਸ ਤੋਂ ਬਾਅਦ ਡਿਲੂਟ ਨਹੀਂ ਕੀਤਾ ਜਾਊਗਾ। ਕਿਹੜਾ ਕਾਨੂੰਨ ਕਹਿੰਦਾ ਕਿ ਜੀ ਜਿਹੜਾ ਕੁਦਰਤੀ ਪਾਣੀ ਹੈ ਉਹਦੇ ਵਿੱਚ ਗੈਰ ਕੁਦਰਤੀ ਪਾਣੀ ਵਿੱਚ ਮਿਕਸ ਕੀਤਾ ਜਾਵੇ? ਹੁਣ ਨਵੀਂ ਕਹਾਣੀ ਸ਼ੁਰੂ ਕੀਤੀ ਹੈ, ਕਹਿੰਦੇ ਜੀ ਕਿ ਸਾਡਾ ਪਾਣੀ ਇਰੀਗੇਸ਼ਨ ਵਾਸਤੇ ਵਰਤਿਆ ਜਾਣਾ ਸੀਗਾ। ਓ ਯਾਰ, ਤੁਹਾਡੇ ਪਾਣੀ ਦੇ ਇਰੀਗੇਸ਼ਨ ਦੇ ਲਾਇਕ ਹੋਵੇ ਤਾਂ ਹੀ ਵਰਤਿਆ ਜਾਊਗਾ।
ਕਿਹੜਾ ਜ਼ਿਮੀਂਦਾਰ ਆਪਦੇ ਖੇਤ ਦੇ ਵਿੱਚ ਤੁਹਾਡਾ ਪਾਣੀ ਪਾਉਣ ਲਈ ਤਿਆਰ ਹੈ? ਉਹਨੇ ਆਪਦੀ ਫਸਲ ਖਰਾਬ ਕਰਨੀ ਹੈ? ਕੋਈ ਨਹੀਂ ਤਿਆਰ। ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਦੀਆਂ ਜਿਹੜੀਆਂ ਜਿੰਨੇ ਵੀ ਟੈਸਟ ਹੋਏ ਨੇ, ਕਿਉਂਕਿ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਤਾਂ ਵਿਕਾਊ ਹੈ, ਇਹਦੀਆਂ ਰਿਪੋਰਟਾਂ ਦੇ ਉੱਤੇ ਕਿਸੇ ਨੂੰ ਵਿਸ਼ਵਾਸ ਹੀ ਨਹੀਂ ਰਹਿ ਗਿਆ। ਵਿਕਾਊ ਮਾਲ ਦੇ ਉੱਤੇ ਵਿਸ਼ਵਾਸ ਨਹੀਂ ਰਹਿੰਦਾ ਹੁੰਦਾ। ਕੋਰਟਾਂ ਦੇ ਵਿੱਚ ਕਹਾਣੀਆਂ ਪਾਈਆਂ ਜਾ ਰਹੀਆਂ ਨੇ। ਕੱਲੀ ਲੜਾਈ ਜਨਤਕ ਤੌਰ ਤੇ ਹੀ ਨਹੀਂ ਲੜ ਰਹੇ, ਕੋਰਟਾਂ ਦੇ ਵਿੱਚ ਵੀ ਲੜ ਰਹੇ ਆ। ਜਿੱਦਾਂ ਜੀਰਾ ਫੈਕਟਰੀ ਦੇ ਲਈ ਜਿਹੜੀ ਮਾਲਬਰੋਸ ਫੈਕਟਰੀ ਸੀਗੀ ਜੀਰੇ, ਉਹਦੀ ਲੜਾਈ ਲੋਕ ਵੀ ਲੜ ਰਹੇ ਨੇ ਤੇ ਐਨਜੀਟੀ ਦੇ ਵਿੱਚ ਵੀ ਲੜੀ ਜਾ ਰਹੀ ਹੈ। ਉਸੇ ਤਰ੍ਹਾਂ ਬੁੱਢੇ ਦਰਿਆ ਦੀ ਵੀ ਲੜਾਈ ਐਨਜੀਟੀ ਦੇ ਵਿੱਚ ਕਾਨੂੰਨੀ ਲੜਾਈ ਵੀ ਲੜੀ ਜਾ ਰਹੀ ਹੈ ਔਰ ਜਨਤਕ ਤੌਰ ਤੇ ਵੀ ਮੋਰਚਾ ਅੱਗੇ ਵਧਦਾ ਜਾ ਰਿਹਾ। ਇਹ ਮੋਰਚਾ ਮੇਰਾ ਇਕੱਲੇ ਦਾ ਨਹੀਂ, ਕਾਲੇ ਪਾਣੀ ਦੀ ਟੀਮ ਦਾ ਮੋਰਚਾ ਨਹੀਂ ਹੈ, ਇਹ ਪੂਰੇ ਪੰਜਾਬ ਦਾ ਮੋਰਚਾ ਹੈ, ਕਿਉਂਕਿ ਪਾਣੀ ਦੀ ਜ਼ਰੂਰਤ ਹਰ ਇੱਕ ਪੰਜਾਬੀ ਨੂੰ ਹੈ। ਹੁਣ ਸਰਕਾਰ ਨੇ ਅਤੇ ਪ੍ਰਸ਼ਾਸਨ ਨੇ ਤਾਂ ਦਿਖਾ ਦਿੱਤਾ ਬਈ ਕਿ ਇਹ ਕਿੱਧਰ ਖੜੇ, ਇਹ ਕਿੱਧਰ ਖੜੇ ਨੇ। ਤੇ ਹੁਣ ਉਹ ਤਾਂ ਨੰਗੇ ਚਿੱਟੇ ਹੋ ਕੇ ਉਹਨਾਂ ਦੇ ਨਾਲ ਖੜ ਗਏ ਨੇ। ਹੁਣ ਫੈਸਲਾ ਆਪਾਂ ਨੇ ਕਰਨਾ, ਪੰਜਾਬ ਵਾਲਿਆਂ ਨੇ, ਆਮ ਲੋਕਾਂ ਨੇ ਕਰਨਾ ਕਿ ਅਸੀਂ ਇਸ ਪ੍ਰੋਗਰਾਮ ਨੂੰ ਕਿਵੇਂ ਪੂਰ ਚੜਾਉਣਾ। ਜੋ ਕੱਲ ਤੋਂ ਰਿਪੋਰਟਾਂ ਮਿਲ ਰਹੀਆਂ ਨੇ, ਜਿਹੜੀਆਂ ਮੇਨ ਸੜਕਾਂ ਨੇ ਉੱਥੇ ਹਰ ਇੱਕ ਜ਼ਿਲ੍ਹੇ ਤੋਂ ਆਉਣ ਵਾਲੀਆਂ ਟੀਮਾਂ ਦੇ ਲਈ ਨਾਕੇ ਲਗਾਏ ਜਾਣਗੇ, ਚਾਹੇ ਉਹ ਮੋਗਾ ਫਿਰੋਜ਼ਪੁਰ ਰੋਡ ਹੈ, ਚਾਹੇ ਮੁੱਲਾਂਪੁਰ ਤੋਂ ਇੱਧਰ ਨੂੰ ਲੁਧਿਆਣੇ ਵੱਲ ਨੂੰ ਆਉਂਦੇ ਹੋਏ ਬੱਦੋਵਾਲਾ ਹੈਗਾ, ਚਾਹੇ ਕਿੱਲੀ ਚਾਲਾ ਹੈਗਾ, ਚਾਹੇ ਡਬਰੂ ਵਾਲਾ ਪੁਲ ਦਾ ਟੋਟਾ ਹੈਗਾ। ਜਿੱਥੇ ਜਿੱਥੇ ਗੱਡੀਆਂ ਰੋਕੀਆਂ ਜਾ ਸਕੀਆਂ ਉੱਥੇ ਰੋਕੂਗੀ ਪੁਲਿਸ। ਸੋ ਭਰਾਵੋ, ਸਾਰਿਆਂ ਨੂੰ ਬੇਨਤੀ ਹੈ ਕਿ ਆਪੋ ਆਪਣਾ ਤੁਸੀਂ ਦੇਖਣਾ ਕਿ ਕਿਹੜੇ ਹੀਲੇ ਵਸੀਲੇ ਤੁਸੀਂ ਨੇ ਇੱਥੇ ਤੱਕ ਪਹੁੰਚਣਾ ਹੈ, ਵੇਰਕਾ ਮਿਲਕ ਪਲਾਂਟ ਤੱਕ।
ਔਰ ਪਿੰਡਾਂ ਦੇ ਵਿੱਚ ਦੀ ਪਹੁੰਚੋ, ਸ਼ਹਿਰਾਂ ਵਿੱਚ ਦੀ ਪਹੁੰਚੋ, ਉੱਪਰ ਦੀ ਪਹੁੰਚੋ, ਚਾਹੇ ਹਵਾਈ ਜਹਾਜ਼ ਰਾਹੀਂ ਪਹੁੰਚੋ, ਉਹ ਤੁਸੀਂ ਨੇ ਦੇਖਣਾ ਕਿ ਕਿਵੇਂ ਪਹੁੰਚਣਾ, ਕਿਉਂਕਿ ਸਰਕਾਰ ਉਹਨਾਂ ਵੱਲ ਖੜ ਕੇ ਉੱਪਰੋਂ ਆਦੇਸ਼ ਆ ਚੁੱਕੇ ਨੇ ਪੁਲਿਸ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਕਿ ਇਸ ਮੋਰਚੇ ਨੂੰ ਤਾਰਪੀਡੋ ਕੀਤਾ ਜਾਵੇ। ਕਾਲੇ ਪਾਣੀ ਦੇ ਮੋਰਚੇ ਦੀ ਟੀਮ ਦੇ ਬਹੁਤੇ ਮੈਂਬਰ ਪਾਸੇ ਹੋ ਗਏ ਨੇ, ਰੂਪੋਸ਼ ਹੋ ਗਏ ਨੇ, ਕਿਉਂਕਿ ਇਹ ਹੋ ਗਿਆ ਕਿ ਹਾਂਜੀ ਫੜੋ ਫੜਾਈ ਸ਼ੁਰੂ ਹੋ ਹੋਊਗੀ। ਤਿੰਨ ਤਰੀਕ ਤੱਕ ਹੋ ਸਕਦਾ ਕਿ ਕੋਈ ਵੀ ਨਾ ਬਾਹਰ ਰਹਿ ਸਕੇ, ਸਾਰਿਆਂ ਨੂੰ ਪੁਲਿਸ ਫੜ ਲਵੇ ਸਾਨੂੰ, ਪਰ ਮੋਰਚਾ ਇਸੇ ਤਰ੍ਹਾਂ ਚੱਲਣਾ ਚਾਹੀਦਾ। ਪ੍ਰੋਗਰਾਮ ਦੇ ਵਿੱਚ ਕੋਈ ਤਬਦੀਲੀ ਨਹੀਂ। ਮੀਡੀਆ ਵੀ ਵਾਰ-ਵਾਰ ਪੁੱਛ ਰਿਹਾ ਕਿ ਜੀ ਪ੍ਰੋਗਰਾਮ ਦੇ ਵਿੱਚ ਕੋਈ ਤਬਦੀਲੀ, ਉਹਨਾਂ ਨੂੰ ਵੀ ਅਸੀਂ ਕਹਿ ਰਹੇ ਹਾਂ ਕਿ ਕੋਈ ਤਬਦੀਲੀ ਨਹੀਂ। ਜੇ ਤਾਂ ਲੜਾਈ ਕੋਈ ਹੋਰ ਹੁੰਦੀ ਤਾਂ ਤਾਂ ਬਾਰਗੇਨਿੰਗ ਦੀ ਆਸ ਹੁੰਦੀ, ਇਹਦੇ ਵਿੱਚ ਬਾਰਗੇਨ ਨਹੀਂ, ਇਹਦੇ ਵਿੱਚ ਇਹ ਦੇਖਿਆ ਜਾਊਗਾ ਕਿ ਹਾਂ ਕਾਲਾ ਪਾਣੀ ਪੈਣ ਦੇਣਾ ਹੈ ਜਾਂ ਨਹੀਂ ਪੈਣ ਦੇਣਾ। ਸਰਕਾਰ ਇਹ ਤਾਂ ਦੱਸ ਦੇਵੇ ਕਿ ਕਿਹੜੀ ਮੰਗ ਸਾਡੀ, ਸਾਡੀਆਂ ਦਸ ਮੰਗਾਂ ਹੋਣ, ਸਰਕਾਰ ਕਹਿ ਸਕਦੀ ਹੈ ਕਿ ਹਾਂਜੀ ਦੋ ਮੰਗਾਂ ਮੰਨ ਲਈਆਂ, ਅੱਠ ਨਹੀਂ ਮੰਨੀਆਂ, ਚਾਰ ਮੰਨ ਲਈਆਂ, ਛੇ ਮੰਨ ਲਈਆਂ, ਬਾਕੀਆਂ ਤੁਹਾਡੀਆਂ ਮੰਨਣ ਯੋਗ ਨਹੀਂ ਸੀ। ਸਾਡੀ ਤਾਂ ਮੰਗ ਇੱਕੋ ਹੀ ਆ ਕਿ ਬੁੱਢੇ ਦਰਿਆ ਦੇ ਵਿੱਚ ਗੰਦਾ ਪਾਣੀ ਪੈਣ ਤੋਂ ਰੋਕਿਆ ਜਾਵੇ, ਕਿਉਂਕਿ ਬੁੱਢਾ ਦਰਿਆ ਅੱਗੇ ਜਾ ਕੇ ਸਤਲੁਜ ਦੇ ਵਿੱਚ ਮਿਲਾਨ ਹੁੰਦਾ ਹੈ। ਉਹ ਪਾਣੀ ਸਤਲੁਜ ਦਾ ਨਹਿਰਾਂ ਦੇ ਰਾਹੀਂ ਘਰਾਂ ਤੱਕ ਪਹੁੰਚਦਾ ਹੈ, ਖੇਤਾਂ ਤੱਕ ਪਹੁੰਚਦਾ ਹੈ। ਇਹ ਕਹਿੰਦੇ ਨੇ ਕਿ ਬੁੱਢਾ ਦਰਿਆ ਦੇ ਵਿੱਚ ਜਿਹੜਾ ਪਾਣੀ ਅਸੀਂ ਪਾਉਂਦੇ ਹਾਂ ਡਾਈਂਗਾਂ ਵਾਲੇ, ਕਿ ਇਹ ਜੀ ਬਹੁਤ ਟਰੀਟ ਕੀਤਾ ਹੋਇਆ। ਇਸ ਗੱਲ ਉੱਤੋਂ ਕੀ ਇਹ ਸਹਿਮਤ ਹੋ ਸਕਦੇ ਨੇ ਕਿ ਇਹ ਪਾਣੀ ਜਿਹੜਾ ਹੈਗਾ ਬੁੱਢੇ ਦਰਿਆ ਦੇ ਵਿੱਚ ਜਿਹੜਾ ਪਾਉਂਦੇ ਨੇ, ਇਹ ਕੀ ਆਪਦੇ ਬੱਚਿਆਂ ਨੂੰ ਪਿਆ ਸਕਦੇ ਨੇ? ਦਸ ਦਿਨ ਆਪਦੇ ਬੱਚਿਆਂ ਨੂੰ ਇਹ ਪਾਣੀ ਪਿਆ ਸਕਦੇ ਨੇ? ਸਾਨੂੰ ਕਹਿੰਦੇ ਨੇ ਮੀਟਿੰਗਾਂ ਕਰ ਲਓ। ਮੀਟਿੰਗ ਕਿਸ ਗੱਲ ਦੀ ਕਰੀਏ? ਤਿੰਨ ਮਹੀਨੇ ਤੋਂ ਸਾਨੂੰ ਸੁਨੇਹੇ ਲੱਗ ਰਹੇ ਨੇ, ਕਦੇ ਆਪ ਮੈਸੇਜ ਕਰਦੇ ਨੇ, ਕਦੇ ਕਹਿੰਦੇ ਨੇ ਕਿ ਦਲਾਲ ਬੈਠੇ ਨੇ ਲੁਧਿਆਣੇ ਦੇ ਵਿੱਚ ਪੱਤਰਕਾਰੀ ਦੇ ਭੇਸ ਦੇ ਵਿੱਚ ਵੀ, ਉਹ ਸਾਨੂੰ ਸੁਨੇਹੇ ਲਗਾਉਂਦੇ ਨੇ ਕਿ ਹਾਂਜੀ ਤੁਹਾਡੀ ਮੀਟਿੰਗ ਕਰਵਾ ਦਿੰਨੇ ਆ। ਜੇ ਅਸੀਂ ਬੰਦ ਕਮਰਾ ਮੀਟਿੰਗਾਂ ਕਰਨੀਆਂ ਹੁੰਦੀਆਂ ਨਾ, ਤਾਂ ਇਹ ਇਹ ਮੁੱਦਾ ਨਾ ਚੱਕਿਆ ਜਾਂਦਾ।
ਲੋਕਾਂ ਦੀਆਂ ਜਾਨਾਂ ਦੇ ਸੌਦੇ ਹੁੰਦੇ ਹੁੰਦੇ ਨੇ। ਇਹ ਕੰਮ ਤੁਸੀਂ ਕਰ ਸਕਦੇ ਹੋਵੋਗੇ, ਜਾਂ ਪਹਿਲਾਂ ਜਿਹੜਿਆਂ ਨੇ ਤੁਹਾਨੂੰ ਡਰਾ ਕੇ ਪੈਸੇ ਲਏ ਹੋਣਗੇ, ਤੁਹਾਡੇ ਰੰਗ ਦੇ ਵਿੱਚ ਰੰਗੇ ਗਏ, ਉਹ ਕਰ ਲੈਂਦੇ ਹੋਣਗੇ, ਪਰ ਤੁਹਾਡਾ ਵਾਹ ਹੁਣ ਪੰਜਾਬ ਨਾਲ ਪੈ ਗਿਆ। ਸਾਡੇ ਬਾਕੀ ਮਿਲਾਂਗੇ ਤਿੰਨ ਦਸੰਬਰ ਨੂੰ ਪ੍ਰੋਗਰਾਮ ਦੇ ਵਿੱਚ। ਕੋਈ ਡਿਲੂਸ਼ਨ ਨਹੀਂ, ਜੋ ਐਲਾਨ ਕੀਤਾ ਉਹੀ ਹੋਊਗਾ। ਪੰਜਾਬ ਦਾ ਸਾਥ ਦੀ ਜ਼ਰੂਰਤ ਹੈ। ਰੱਬ ਰਾਖਾ ਜੀ।